ਇਹ ਬਹੁਤ ਜ਼ਰੂਰੀ ਜਾਣਕਾਰੀ ਸਾਰੇ ਵੀਰਾਂ ਨਾਲ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਕਾਰ ਜਾਂ ਟਰੱਕ ਦੇ ਪਿੱਛੇ ਇੱਕ ਬਲਾਈਂਡ ਸਪੋਟ ਹੁੰਦਾ ਗਾ, ਜਿੱਥੇ ਕਿ ਡਰਾਈਵਰ ਨਹੀਂ ਦੇਖ ਸਕਦਾ ਗਾ। ਟਰੱਕ ਦੇ ਇਹ ਥੋੜ੍ਹਾ ਜ਼ਿਆਦਾ ਹੁੰਦਾ ਗਾ, 20 ਫੁੱਟ ਅੱਗੇ, ਤੇ ਜਿਹੜਾ ਸੱਜੇ ਤੇ ਖੱਬੇ ਤੇ ਮਗਰਲੀ ਸਾਈਡ, ਸ਼ੀਸ਼ਿਆਂ ਤੋਂ ਬਿਲਕੁਲ ਸਾਈਡ ਤੇ, ਉੱਥੇ ਟਰੱਕ ਜਾਂ ਬੱਸ ਵਾਲੇ ਨੂੰ ਬਿਲਕੁਲ ਨਹੀਂ ਦਿਖਦਾ ਤੇ ਨਾ ਕਾਰ ਵਾਲੇ ਨੂੰ ਦਿਖਦਾ। ਸਾਡੇ ਲੋਕ ਕੀ ਕਰਦੇ ਆ, ਅਕਸਰ ਵੱਡੇ ਸਾਧਨਾਂ ਦੇ ਮਗਰ ਮੋਟਰਸਾਈਕਲ ਲਾ ਲੈਂਦੇ ਆ, ਖਾਸ ਕਰ ਜਿਹੜੇ ਡਿਲੀਵਰੀ ਕਰਦੇ ਆ, ਕਿ ਠੰਡ ਘੱਟ ਲੱਗੂਗੀ, ਹਵਾ ਘੱਟ ਲੱਗੂਗੀ। ਅਸਲ ਦੇ ਵਿੱਚ ਜ਼ਿਆਦਾਤਰ ਐਕਸੀਡੈਂਟ ਹੋਣ ਦਾ ਇਹੀ ਕਾਰਨ ਆ ਕਿ ਜਿਹੜਾ ਬਲਾਈਂਡ ਸਪੋਟ ਦੇ ਵਿੱਚ ਆ ਕੇ ਆਪਾਂ ਆਪਣਾ ਮੋਟਰਸਾਈਕਲ ਚਲਾਉਂਦੇ ਆ। ਜਿਹੜੇ ਵੀਰ ਮੋਟਰਸਾਈਕਲ ਚਲਾਉਂਦੇ ਆ, ਜ਼ਰੂਰ ਉਹਨਾਂ ਨਾਲ ਇਨਫੋਰਮੇਸ਼ਨ ਇਹ ਸ਼ੇਅਰ ਕਰਿਓ ਕਿ ਕਦੇ ਵੀ ਟਰੱਕ ਦੇ ਪਿੱਛੇ ਜਾਂ ਬਿਲਕੁਲ ਖੱਬੇ ਜਾਂ ਸੱਜੇ, ਬਿਲਕੁਲ ਉਹਦੀ ਬਾਡੀ ਦੇ ਸਾਹਮਣੇ ਸੱਜੇ ਜਾਂ ਖੱਬੇ ਨਾ ਚਲਾਓ, ਕਿਉਂਕਿ ਉੱਥੇ ਸ਼ੀਸ਼ੇ ਵਿੱਚ ਦੀ ਉਹ ਨਹੀਂ ਦੇਖ ਸਕਦਾ ਗਾ। ਸ਼ੀਸ਼ੇ ਵਿੱਚ ਦੀ ਬਿਲਕੁਲ ਥੋੜ੍ਹੀ ਜਗ੍ਹਾ ਦੇ ਵਿੱਚ ਉਹ ਦੇਖ ਸਕਦਾ ਹੁੰਦਾ ਗਾ। ਇਸੇ ਨੂੰ ਕਹਿੰਦੇ ਆ ਬਲਾਈਂਡ ਸਪੋਟ। ਬਲਾਈਂਡ ਸਪੋਟ ਦੇ ਕਰਕੇ ਹੀ ਜ਼ਿਆਦਾਤਰ ਐਕਸੀਡੈਂਟ ਹੁੰਦੇ ਆ। ਹੁਣ ਇੱਕ ਤੂੜੀ ਵਾਲੀ ਟਰਾਲੀ ਦੇ ਵਿੱਚ ਵੀਰਾਂ ਦੀ ਇੱਕ ਗੱਡੀ ਟਕਰਾਈ ਆ, ਸੌਰੀ, ਆ ਪਰਾਲੀ ਵਾਲੀਆਂ ਗੱਠਾਂ ਸੀਗੀਆਂ, ਉਹ ਜਿਹੜੀ ਲਾਈਨ ਤੋਂ ਥੋੜ੍ਹੀ ਜਿਹੀ ਪਾਸੇ ਸੀਗੀ, ਚਾਰੇ ਦੇ ਚਾਰੇ ਉਹ ਉੱਥੇ ਮੌਤ ਹੋ ਗਈ ਉਹਨਾਂ ਦੀ। ਪੁਲਿਸ ਕਰਮਚਾਰੀਆਂ ਦੀ ਬੱਸ ਟਕਰਾਈ ਆ ਧੁੰਦ ਦੇ ਕਰਕੇ। ਹੁਣ ਜਿਹੜੇ ਮੋਟਰਸਾਈਕਲਾਂ ਦੇ ਐਕਸੀਡੈਂਟ ਹੁੰਦੇ ਆ, ਉਹ ਇਹਨਾਂ ਹੀ ਵਜ੍ਹਾ ਕਰਕੇ ਹੁੰਦੇ ਆ ਕਿ ਲੋਕਾਂ ਨੂੰ ਪਤਾ ਨਹੀਂ ਕਿ ਡਰਾਈਵਰ ਦੀ ਨਿਗਾਹ ਕਿੱਥੇ ਤੱਕ ਹੋਊ। ਜਿਹੜਾ ਮੋਟਰਸਾਈਕਲ ਹੁੰਦਾ ਗਾ, ਉਹਨੂੰ ਲੱਗਦਾ ਕਿ ਮੈਂ ਉਹਦੇ ਮਗਰ ਜਾ ਵੜਿਆ, ਸੱਜੇ ਖੱਬੇ ਜਾ ਵੜਿਆ, ਉਹਨੂੰ ਦਿਖਾਈ ਦੇ ਰਿਹਾ ਹੋਊਗਾ, ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ। ਇਹ ਬਲਾਈਂਡ ਸਪੋਟ ਦੇ ਜਿਹੜੇ ਇਹ ਫੋਟੋ ਆ, ਜਿਹੜੇ ਵੀਡੀਓ ਹੈ, ਚੰਗੀ ਤਰ੍ਹਾਂ ਧਿਆਨ ਦੇ ਵਿੱਚ ਰੱਖਿਓ ਕਿ ਕਿੱਥੇ ਕਿੱਥੇ ਡਰਾਈਵਰ ਦੀ ਨਿਗਾਹ ਜਾ ਸਕਦੀ ਆ। ਜਿਹੜੀਆਂ ਜਗ੍ਹਾਵਾਂ ਤੇ ਨਹੀਂ ਜਾਂਦੀ, ਉਸ ਜਗ੍ਹਾ ਤੇ ਮੋਟਰਸਾਈਕਲ ਨੂੰ ਬਿਲਕੁਲ ਵੀ ਨਾ ਲੈ ਕੇ ਜਾਓ, ਕਿਉਂਕਿ ਹਾਦਸਾ ਕਿਸੇ ਵਕਤ ਵੀ ਹੋ ਸਕਦਾ ਹੈ। ਇਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਜਿਨ੍ਹਾਂ ਨਾਲ ਤੁਸੀਂ ਪਿਆਰ ਕਰਦੇ ਆ, ਜਿਹੜੇ ਤੁਸੀਂ ਚਾਹੁੰਦੇ ਆ ਕਿ ਬੰਦੇ ਸੇਫ ਰਹਿਣ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।